ਪਟਿਆਲਾ ਪੁਲਿਸ ਦੇ ਦੁਆਰਾ ਐਨਕਾਊਂਟਰ ਦੌਰਾਨ ਬੰਬੀਹਾ ਗੈਂਗ ਦੇ ਦੋ ਸ਼ੂਟਰ ਹਰਪ੍ਰੀਤ ਸਿੰਘ ਉਰਫ ਮੱਖਣ ਤੇ ਗੌਤਮ ਉਰਫ ਬਾਦਸ਼ਾਹ ਨੂੰ ਕੀਤਾ ਜ਼ਖਮੀ। ਇਰਾਦਾ ਕਤਲ, ਲੁੱਟ ਖੋਹ ਆਦਿ ਦੇ ਮੁਕੱਦਮੇ ਸਨ ਦਰਜ। ਦੋ ਪਿਸਟਲ .30 ਬੋਰ ਸਮੇਤ ਪੰਜ ਜਿੰਦਾ ਅਤੇ ਪੰਜ ਖੋਲ ਰੌਂਦ ਕੀਤੇ ਬਰਾਮਦ। ਇਸ ਸੰਬੰਧੀ ਐਸਐਸਪੀ ਪਟਿਆਲਾ ਨੇ ਦੱਸਿਆ ਕਿ 23 ਨਵੰਬਰ ਨੂੰ ਸੀਆਈਏ ਪਟਿਆਲਾ ਦੇ ਦੁਆਰਾ ਭਾਖੜਾ ਨਹਿਰ ਦੇ ਪੁਲ, ਜੋ ਕਿ ਪਿੰਡ ਰੋਗਲਾ ਮੌਜੂਦ ਸੀ ਅਤੇ ਗੁਪਤ ਸੂਚਨਾ ਦੇ ਆਧਾਰ ਤੇ ਉੱਪਰ ਹਰਪ੍ਰੀਤ ਸਿੰਘ ਉਰਫ ਮੱਖਣ ਅਤੇ ਗੌਤਮ ਬਾਦਸ਼ਾਹ, ਜਿਨ੍ਹਾਂ ਦਾ ਅਧਿਕਾਰਤ ਪਿਛੋਕੜ ਹੈ ਅਤੇ ਦਵਿੰਦਰ ਬੰਬੀਹਾ ਗੈਂਗ ਨਾਲ ਸੰਬੰਧਿਤ ਰੱਖਦੇ ਸਨ ਅਤੇ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਅਸਲਾ ਸਮੇਤ ਮੋਟਰਸਾਈਕਲ ਤੇ ਸਵਾਰ ਹੋ ਕੇ ਪਾਸੋਂ ਸਾਈਡ ਤੋਂ ਪਿੰਡਾਂ ਵਿੱਚ ਨੂੰ ਹੋ ਕੇ ਸਰਹੰਦ ਸਾਈਡ ਜਾ ਰਹੇ ਸਨ। ਪੁਲਿਸ ਦੇ ਦੁਆਰਾ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਦੇ ਦੁਆਰਾ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਪੁਲਿਸ ਪਾਰਟੀ ਦੇ ਦੁਆਰਾ ਜਵਾਬੀ ਫਾਇਰਿੰਗ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਮੱਖਣ ਅਤੇ ਗੌਤਮ ਉਰਫ ਬਾਦਸ਼ਾਹ ਨੂੰ ਐਨਕਾਊਂਟਰ ਦੌਰਾਨ ਜ਼ਖਮੀ ਕੀਤਾ ਅਤੇ ਫਿਲਹਾਲ ਇਹਨਾਂ ਨੂੰ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਪਟਿਆਲਾ ਪੁਲਿਸ ਦੀ ਜਿਹੜੀ ਮਾਨਯੋਗ ਡੀਜੀਪੀ ਪੰਜਾਬ ਦੇ ਡਾਇਰੈਕਸ਼ਨਸ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ against gangsters and anti national elements, ਉਸ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰੋਂਗਲਾ ਪੁਲੀ ਦੀ ਨਹਿਰ ਦੇ ਲਾਗੇ ਐਕਸਚੇਂਜ ਆਫ ਫਾਇਰ the incidence ਹੋਇਆ। ਇੱਥੇ ਐਸਪੀਡੀ ਗੁਰਬੰਸ ਬੈਂਸ ਜੀ, ਡੀਐਸਪੀ ਡੀ ਮਲਹੋਤਰਾ ਜੀ, ਡੀਐਸਪੀ ਸਿਟੀ 2 ਜੰਗਜੀਤ ਜੀ, ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਐਸਐਚਓ ਤ੍ਰਿਪੜੀ ਦੀ ਜਿਹੜੀ ਟੀਮਾਂ ਸੀਗੀਆਂ, ਉਹਨਾਂ ਨੇ ਦੋ ਜਿਹੜੇ ਦਵਿੰਦਰ ਬੰਬੀਹਾ ਗੈਂਗ ਦੇ ਨੋਟੋਰੀਅਸ ਸ਼ੂਟਰ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਸਰੈਂਡਰ ਕਰਨ ਲਈ ਜਦੋਂ ਰੋਕਿਆ ਗਿਆ ਤੇ ਕਿਹਾ ਗਿਆ ਤੇ ਉਹਨਾਂ ਨੇ ਦੋਨੇ ਜਿਹੜੇ ਦੋਸ਼ੀ ਸੀਗੇ, ਉਹਨਾਂ ਨੇ ਟੋਟਲ 5 ਰੌਂਦ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਲਾਈਵ ਐਕਸਚੇਂਜ ਆਫ ਫਾਇਰ ਦੇ ਦੌਰਾਨ ਪੁਲਿਸ ਪਾਰਟੀ ਨੇ ਬੜੀ ਰਿਸਟ੍ਰੇਂਟ ਦਾ ਪ੍ਰਦਰਸ਼ਨ ਕਰਦੇ ਹੋਏ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਦੋਨਾਂ ਨੂੰ ਲੋਅਰ ਬਾਡੀ 'ਚ ਬੁਲਟ ਇੰਜਰੀ ਹੋਈ ਹੈ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਰਿਟੈਲੀਏਟਰੀ ਫਾਇਰ ਇਸ ਕਰਕੇ ਕਰਨਾ ਪਿਆ ਕਿਉਂਕਿ ਦੋਨੇ ਕ੍ਰਿਮੀਨਲਸ ਜਿਹੜੇ ਆ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਕਰ ਰਹੇ ਸੀ ਪੰਜ ਰਾਉਂਡ, ਤੇ ਦੋਨਾਂ ਤੋਂ 30 ਦੇ ਸਟਾਰ ਪਿਸਟਲ ਜਿਹੜੇ 9 mm ਦੇ ਰਾਉਂਡ ਵੀ ਬਰਾਮਦ ਹੋਏ ਆ ਤੇ ਦੋ ਪਿਸਟਲ ਬਰਾਮਦ ਹੋਏ ਆ। ਮੋਟਰਸਾਈਕਲ ਇਹਨਾਂ ਨੇ, ਮੈਨੂੰ ਪੂਰਾ ਸ਼ੱਕ ਆ ਕਿ ਚੋਰੀ ਕੀਤਾ ਹੋਣਾ, ਤੇ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਦਵਿੰਦਰ ਬੰਬੀਹਾ ਗੈਂਗ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਟਿਆਲਾ ਰਾਜਪੁਰਾ ਏਰੀਆ ਦੇ ਕਿਸੇ ਵਪਾਰੀ ਦੀ ਕੋਈ ਵੱਡੀ ਵਾਰਦਾਤ ਨੂੰ ਪਹਿਲਾਂ ਮਤਲਬ ਫਿਰੌਤੀ ਮੰਗਦੇ ਸੀ ਉਹਦੇ ਤੋਂ, ਤੇ ਕਿਉਂਕਿ ਉਹਦੇ ਵੱਲੋਂ ਇਨਕਾਰੀ ਸੀਗੀ ਤੇ ਇਸ ਕਰਕੇ ਉਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਅਰੈਸਟ ਜਾਬਤੇ ਅਨੁਸਾਰ ਕਰਕੇ ਪਟਿਆਲਾ ਪੁਲਿਸ ਨੇ ਜਿਹੜੀ ਕੋਈ ਅੱਗੇ ਟਾਰਗੇਟ ਕਿਲਿੰਗ ਹੋਣੀ ਸੀ, ਉਹਨੂੰ ਵੀ ਟਾਲਿਆ ਆ। ਤੇ ਸਾਰੇ ਗੈਂਗਸਟਰਸ ਨੂੰ ਸਖਤ ਸੁਨੇਹਾ ਆ ਜੀ ਕਿ ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ, ਕਿਸੇ ਵੀ ਪ੍ਰਕਾਰ ਦੇ ਗੈਂਗਸਟਰ ਜਾਂ ਕ੍ਰਿਮੀਨਲ ਦੀ ਕੋਈ ਵੀ ਐਕਟੀਵਿਟੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਪਟਿਆਲਾ ਪੁਲਿਸ ਹਮੇਸ਼ਾ ਮੁਸਤੈਦੀ ਨਾਲ ਆਪਣੇ ਜਿਹੜੇ ਅੱਗੇ ਵੀ ਆਪਰੇਸ਼ਨਸ ਨੂੰ ਅੰਜਾਮ ਦਿੰਦੀ ਰਹੂਗੀ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਸੀਗੇ ਜੀ?
ਦੇਣ ਦੇ ਲਈ ਲਿੰਕ ਰੋਡ ਚੁਣਿਆ ਇਹਨਾਂ ਨੇ ਵੀ?
ਹਾਂਜੀ, ਇਹ ਨਹੀਂ ਜੀ, ਇਹ ਚੇਸ ਕਰਦੇ ਕਰਦੇ ਇਹਨਾਂ ਨੂੰ ਅੰਦਰ ਇਹ ਰਾਵਾਂ ਦਾ ਪਤਾ ਸੀਗਾ, ਕਿਉਂਕਿ ਇੱਕ ਮੁੰਡਾ ਸੈਫਦੀਪੁਰ ਦਾ ਹੈ, ਇੱਕ ਨਾਭੇ ਦਾ ਤੇ ਵਾਰਦਾਤ ਨੂੰ ਇਹਨਾਂ ਨੇ ਰਾਜਪੁਰਾ ਏਰੀਆ 'ਚ ਅੰਜਾਮ ਦੇਣਾ ਸੀ, ਬਟ ਪੁਲਿਸ ਪਾਰਟੀ ਤੋਂ ਜਦੋਂ ਚੇਸ ਹੋ ਰਿਹਾ ਸੀ ਤੇ ਇੱਧਰ ਇਹਨਾਂ ਨੇ ਇਹ ਰੂਟ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਰਿਟੈਲੀਏਟਰੀ ਫਾਇਰ 'ਚ ਜਿਹੜਾ ਆ
ਇਹਨਾਂ ਦੇ ਸਰ ਪਹਿਲਾਂ ਵੀ ਪਰਚੇ ਸੀਗੇ?
ਹਾਂਜੀ, ਜਿਹੜਾ ਮੱਖਣ ਆ ਜੀ ਸੈਫਦੀਪੁਰ ਦਾ, ਉਹਦੇ ਉੱਪਰ 7 ਮੁਕੱਦਮੇ ਦਰਜ ਨੇ ਕਤਲ ਦੇ, ਇਰਾਦਾ ਕਤਲ ਦੇ, ਤੇ 2018 ਚ ਜਿਹੜਾ ਪੈਟਰੋਲ ਪੰਪ ਤੇ ਡਬਲ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹ ਦੋਸ਼ੀ ਸੀਗਾ, ਹਾਰਡਕੋਰ ਕ੍ਰਿਮੀਨਲ ਆ ਤੇ 7 ਮੁਕੱਦਮੇ ਇਹਦੇ ਤੇ ਦਰਜ ਆ। ਤੇ ਜਿਹੜਾ ਬਾਦਸ਼ਾਹ ਸੀਗਾ, ਉਹਦੇ ਤੇ ਵੀ ਲੁੱਟਾਂ ਖੋਹਾਂ ਤੇ ਕਤਲ ਦੇ, ਉਹਦੇ ਤੇ ਵੀ ਬਾਕੀ ਜਿਹੜੇ ਮੁਕੱਦਮੇ ਆ, ਦੋ ਮੁਕੱਦਮੇ ਉਹਦੇ ਤੇ ਵੀ ਦਰਜ ਨੇ। ਦੋਨੇ ਅਪਰਾਧੀਆਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਤੇ ਦੋਨੇ ਡਾਇਰੈਕਟ ਲਿੰਕੇਜ 'ਚ ਸੀਗੇ ਦਵਿੰਦਰ ਬੰਬੀਹਾ ਗੈਂਗ ਨਾਲ, ਤੇ ਸਾਨੂੰ ਖਦਸ਼ਾ ਇਹ ਆ ਕਿ ਜਿਹੜੇ ਵੈਪਨ ਨੇ ਉਹ ਵੀ ਗੈਂਗ ਵੱਲੋਂ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਏ ਗਏ ਸੀ ਤੇ ਇਹਨਾਂ ਨੇ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਸੀ, ਜਿਹਨੂੰ ਪ੍ਰੋਐਕਟਿਵਲੀ ਟਾਲਿਆ ਜਾ ਸਕਿਆ।
ਜ਼ਮਾਨਤ ਤੇ ਕੋਈ ਬਾਹਰ ਸੀਗੇ ਸਰ ਇਹ ਜਾਂ?
ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ ਜੀ।